ਹਿਰਨ ਦਾ ਬੱਚਾ ਆ ਨਾ, ਕਿੰਨਾ ਕਿਊਟ ਆ। ਅਸੀਂ ਅੱਜ ਆਏ ਆ ਜੂ ਦੇਖਣ Rwalsar Sahib ਵਿੱਚ ਜੂ ਵੀ ਹੈਗਾ ਆ।
ਆਈਦਾ ਨਹੀਂ ਹੁੰਦਾ ਉਹਨਾਂ ਨੂੰ ਕੋਈ।
ਇਹ ਬਲੈਕ ਬੀਅਰ।
ਆ ਗਿਆ ਬਾਹਰ, ਬਾਹਰ ਆ ਗਿਆ ਬੱਚਾ।
ਤੇ ਡੈਡੀ ਖੇਡਣ ਨੂੰ। ਫੜ ਜਾ ਨਾ। ਉਹਦੇ ਲਈ ਉਹਦੇ ਸਮੇਂ ਫੁੱਲ ਹੁੰਦਾ ਆ, ਉਹਦੇ ਫੁੱਲ ਬਣਾਇਆ।
ਉਈ ਉਈ। ਇਹ ਆ ਜੂ, ਪਰ ਇੱਥੇ ਜਾਨਵਰ ਥੋੜੇ ਹੀ ਆ, ਜਾਨਵਰ ਜ਼ਿਆਦਾ ਨਹੀਂ ਹੈਗੇ। ਸਿਰਫ ਇੱਥੇ ਬਲੈਕ ਬੀਅਰ, ਹਿਰਨ, ਸਾਂਬਰ, ਬਸ ਇਹੀ ਆ। ਸ਼ੇਰ ਵਗੈਰਾ ਦੀ ਇੱਛਾ ਸੀ ਦੇਖਣ ਦੀ, ਉਹ ਤੇ ਹੈ ਹੀ ਨਹੀਂ ਇੱਥੇ। ਚਲੋ ਕੋਈ ਨਹੀਂ।
ਜਿੱਡਾ।
ਕਿੰਨਾ ਬੜਾ ਬੀਅਰ ਆ ਦੇਖੋ।
ਵੱਡਾ ਹੈ ਇਹ।
ਡੈਡੀ ਆ ਡੈਡੀ।
ਪਾਣੀ 'ਚ ਬੈਠਾ ਯਾਰ, ਪਾਣੀ ਭਰਨ ਵਾਲਾ ਆਇਆ, ਉਹਨਾਂ ਨੂੰ ਕਹਿ ਕੇ ਜਾਣਾ।
ਡੈਡੀ।
ਮੈਂ ਨਹੀਂ ਹੋਣਾ। ਹੋਰ ਕਿਹੜਾ?
ਓ ਮਾਈ ਗॉड ਜੀਤੂ, ਵੈਰੀ ਡੇਂਜਰਸ।
ਦੇਖੋ ਵੱਡਾ ਭਾਲੂ।
ਦਾ ਆ ਜਾ ਓਏ।
ਬਹੁਤ ਵੱਡਾ ਨਾ।
ਹੂੰ, ਨਹੁੰ ਬਹੁਤ ਤਿੱਖੇ ਆ ਇਹਦੇ।
ਗਰਮੀ ਲੱਗਦੀ ਆ। ਓ ਮਾਈ ਗॉड।
ਬੁਲਾਈਏ ਭਾਜੀ ਨੂੰ, ਭਾਜੀ ਨੂੰ।
ਬਾਜ।
ਨੇਹਾ ਕਿ ਨਹੀਂ ਆ ਇੱਧਰ ਦੇਖਣਾ।
ਹਾਂ, ਕੀ ਬਾਤ ਹੈ।
ਗਰਮੀ ਲੱਗਦੀ ਨਹੀਂ ਵਿਚਾਰੇ ਨੂੰ, ਇੰਨੀ ਗਰਮੀ। ਉਹ ਫੋਟੋਆਂ ਕਰਾਉਣ ਸਿੱਧਾ ਆਇਆ, ਕਹਿੰਦਾ ਖਿੱਚ। ਇਹ ਕਹਿੰਦੀ ਅਸੀਂ ਬੇਬੀ ਮੰਮੀ ਭਾਲੂ, ਪਾਪਾ ਭਾਲੂ, ਪਾਪਾ ਨੇ ਨਹੀਂ ਫੋਟੋ ਕਰਾਈ ਬਣਾਣੀ।
ਪਾਪਾ ਗੱਲ ਤੇ ਮੈਂ ਲਾਉਣਾ।
ਨੋ। ਲੈ।
ਮੈਂ ਆਏ ਹਾਏ।
ਮੁਸ਼ਕ ਨਾ ਹੋਇਆ ਤੂੰ।
ਦੇਖੋ ਕਿੱਡਾ ਭਾਲੂ ਆ।
ਦਾ ਬਸ ਨਹੀਂ ਕਰਦਾ, ਉਹ ਬਸ ਨਹੀਂ ਕਰਦਾ ਤੂੰ।
ਜੀਤੂ, ਨਾ ਕਰੋ ਤਾਂ।
ਡੈਡੀ, ਐਡਾ ਐਡਾ ਮੂੰਹ ਆ, ਹੁਣ ਖਾਲੀ ਬਸ।
ਹੂੰ।
ਜੈ ਹੋਲੀ।
ਅਸੀਂ ਬ੍ਰਿਜ ਪਾਰ ਕਰ ਰਹੇ ਹਾਂ ਜੂ ਵਾਲਾ।
ਇਦਾਂ ਦੇ ਤਾਂ ਮੈਂ ਰੋਜ਼ ਹੀ ਪਾਰ ਕੀਤੇ ਆ। ਇਦਾਂ ਦੇ ਤਾਂ ਮੈਂ ਬਸ
ਆ ਜਾਓ ਹੁਣ, ਰੁਕ ਜਿਓ ਹਜੇ। ਚਲੋ ਅੱਗੇ ਚਲੋ।
ਕਰੀ ਜਾਂਦੇ ਸੀਗੇ, ਉੱਥੇ ਮੈਂ ਖੜਾ ਰਿਹਾ ਤੇ ਘੰਟਾ ਲੱਗ ਗਿਆ।
ਸੁਣੀਆਂ ਅਰਜਨ।
ਮੈਂ ਨਹੀਂ ਬੋਤਲ ਫੜਨੀ, ਦੋ ਦੋ ਬੋਤਲਾਂ ਫੜਾਂ ਮੈਂ।
ਆਹੋ, ਵਧੀਆ ਸੀ ਨਾ।
ਮੰਮਾ ਫੜਦਾ ਨਹੀਂ।
ਦੋ ਦੋ ਬੋਤਲਾਂ ਕਾਹਦੇ ਫੜਾਂ?
ਮੈਨੂੰ ਦੇ ਦੇ ਫੜ।
ਠੀਕ ਹੈ, ਕਿਉਂ?
ਹੁਣ ਪੰਛੀ ਵਾਲੇ ਜ਼ੂ ਚ ਆਓ, ਉੱਧਰ ਆ। ਆ ਜਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਆਏ ਆ ਮਨੀਕਰਨ ਸਾਹਿਬ ਤੋਂ ਵਾਪਸ ਤੇ ਹੁਣ ਤੁਹਾਨੂੰ ਦਰਸ਼ਨ ਅਸੀਂ ਕਰਾਵਾਂਗੇ ਕੀਰਤਪੁਰ ਸਾਹਿਬ ਤੇ ਅਨੰਦਪੁਰ ਸਾਹਿਬ ਗੁਰਦੁਆਰਾ ਸਾਹਿਬ ਜੀ ਦੇ, ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ, ਸਾਰੇ ਗੁਰਦੁਆਰੇ ਦੇਖਾਂਗੇ।
ਜਲਦੀ ਕਰਾਵਾਂਗੇ ਤੇ ਬਾਕੀ ਚਲੋ ਕਰਦੇ 2 ਮਿੰਟ ਸਟਾਪ ਕਰ ਲਾ, ਫਿਰ ਉੱਥੇ ਜਾ ਕੇ ਕਰਾਉਣੇ ਦਰਸ਼ਨ।
ਹਾਂਜੀ, ਬਣੇ ਰਹੋ ਸਾਡੇ ਚੈਨਲ ਦੇ ਨਾਲ। Okay guys.
ਉਹ ਸਾਹਮਣੇ ਕੀਰਤਪੁਰ ਸਾਹਿਬ ਆ। ਉਹ ਸਾਹਮਣੇ, ਵਾਹਿਗੁਰੂ ਜੀ ਸੱਚੇ ਪਾਤਸ਼ਾਹ।
ਮੇਰਾ ਫਰੈਂਡ
ਬਾਕੀ ਲਾਗੇ ਜਾ ਕੇ ਤੁਹਾਨੂੰ ਹੁਣ ਦਰਸ਼ਨ ਕਰਾਉਣੇ ਆ।
ਮੈਂ ਕਹਿੰਦੀ ਇੱਥੋਂ ਪ੍ਰਸ਼ਾਦ ਲੈ ਜਿਓ ਹਨਾ।
ਹਾਂ,
ਡੈਡੀ, ਡੈਡੀ।
ਪ੍ਰਸ਼ਾਦ ਲੈ ਲਈਏ ਜਿੱਤੇ ਨਾ ਤਾਂ ਲਾਗੇ ਵੀ ਉਹ ਬੰਦ ਕੀਤਾ ਨਾ, ਬਣਦਾ ਲੱਗਦਾ।
ਸ਼ਾਇਦ ਬਣ ਰਿਹਾ ਉਧਰ।
ਹਾਂ,
ਦੇਖੋ ਜੀ, ਨਦੀ ਦੇ ਪਾਣੀ ਦਾ ਵਹਾਅ ਕਿੰਨਾ ਤੇਜ਼ ਆ ਤੇ ਸੰਗਤ
ਕੀਰਤਪੁਰ ਸਾਹਿਬ ਆਏ ਆ ਆਪਾਂ।
ਹਾਂ ਤੇ ਇਸ਼ਨਾਨ ਕਰ ਰਹੇ ਆ ਸੰਗਤ। ਪਰ
ਮਾੜਾ ਹੀ ਰੋਕ ਲਿਆ ਕਰ, ਤੁਹਾਨੂੰ ਦਿਖਾਉਣੇ ਆ।
ਅਰਜਨ ਦੇ
ਰੱਖ ਕੇ।
ਹੁਣ ਸਰੋਵਰ ਸਾਹਿਬ ਵੱਲ ਚੱਲੇ ਹਾਂ ਅਸੀਂ। ਪੰਜ ਇਸ਼ਨਾਨਾਂ ਹੀ ਕਰ ਲੈਂਦੇ ਆ।
ਮੈਂ ਕਿਹਾ ਮੈਨੂੰ ਨਹੀਂ ਪਤਾ, ਬਸ ਉਹੀ ਗੱਲ ਆ।
ਅਸੀਂ ਜੋੜਾ ਘਰ ਤੋਂ ਹੁਣ ਜੋੜੇ ਲਏ ਵਾਪਸ ਚੱਲੀਏ ਹੁਣ।
ਅਸੀਂ ਚੱਲੇ ਹੁਣ ਗੱਡੀ ਵੱਲ। ਚੱਲੇ ਹੁਣ ਅਨੰਦਪੁਰ ਸਾਹਿਬ।
ਹਾਂ, ਲੈ ਲੈ ਪਹੁੰਚ।
ਅਨੰਦਪੁਰ ਸਾਹਿਬ, ਹਾਂਜੀ।
ਚੱਲੀਏ ਫਟਾਫਟ।
ਹਾਂ, ਟਾਈਮ ਪਤਾ ਨਹੀਂ ਕੀ ਹੋਇਆ ਹੋਣਾ।
ਪਤਾ ਨਹੀਂ ਲੱਗਣਾ ਹੁਣ ਮੈਂ ਕਿਹਾ ਵੀ ਚੱਲਦਾ ਹੀ।
ਇੱਥੇ ਬਾਹਰ ਤੋਂ ਲਿਖ ਕੇ ਲਾਉਣਾ ਚਾਹੀਦਾ ਆ।
ਓਕੇ ਜੀ, ਫਿਰ ਮਿਲਦੇ ਹਾਂ ਅਗਲੇ। ਤੁਹਾਨੂੰ ਕੀਰਤਪੁਰ ਸਾਹਿਬ ਦੇ ਦਰਸ਼ਨ ਕਰਾਏ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਅਸੀਂ ਹੁਣ ਕੀਰਤਪੁਰ ਸਾਹਿਬ ਤੋਂ ਵਾਪਸ ਆ ਗਏ ਤੇ ਹੁਣ ਅਸੀਂ ਅਨੰਦਪੁਰ ਸਾਹਿਬ ਨੂੰ ਜਾ ਰਹੇ ਹਾਂ।